ਉਸ ਸਾਖੀ ਨੂੰ, ਕਹਾਣੀ ਨੂੰ, ਜੀਵਨ ਨੂੰ ਪੜ੍ਹ ਕੇ ਸਾਡਾ ਗੁਰੂ ਤੇ ਪਰਮਾਤਮਾ ਤੇ ਵਿਸ਼ਵਾਸ ਵੱਧਦਾ ਗਾ, ਭਰੋਸਾ ਵੱਧਦਾ ਗਾ। ਫਿਰ ਸਤਿਗੁਰੂ ਦੀ ਬਾਣੀ ਦੇ ਨਾਲ ਜੁੜਦੇ ਹਾਂ ਫਿਰ ਅਸੀਂ। ਫਿਰ ਸਤਿਗੁਰੂ ਜੀ ਰਹਿਮਤ ਕਰਦੇ ਨੇ। ਇੱਕੋ ਪਰਿਵਾਰ, ਇੱਕ ਸਮੇਂ ਦੀ ਗੱਲ ਹੈ, ਜਦੋਂ ਪਾਕਿਸਤਾਨ ਤੇ ਪੰਜਾਬ ਦੀ ਵੀ ਵੰਡ ਹੋਈ, ਲਹਿੰਦਾ ਤੇ ਚੜ੍ਹਦਾ ਪੰਜਾਬ ਪਹਿਲਾਂ ਇਕੱਠੇ ਹੀ ਸੀ, ਕੋਈ ਫਰਕ ਨਹੀਂ ਸੀ, ਪਰ ਸਮਾਂ ਐਸਾ ਆਇਆ, ਐਸਾ ਸਮਾਂ ਆਇਆ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਇੱਕ ਪਰਿਵਾਰ ਜਦੋਂ ਪਾਕਿਸਤਾਨ ਤੋਂ ਕਹਿੰਦੇ ਰਾਤੇ ਰਾਤ ਘਰ-ਬਾਰ, ਜ਼ਮੀਨ ਸਭ ਕੁਛ ਛੱਡ ਕੇ ਪੰਜਾਬ ਦੀ ਧਰਤੀ ਤੇ ਆਏ। ਉੱਥੇ ਉਹਨਾਂ ਦਾ ਲੱਖਾਂ ਦਾ ਕੰਮ ਆ, ਬੜਾ ਪੈਸਾ, ਬੜੀ ਜ਼ਮੀਨ ਆ, ਬੜੀ ਬਖਸ਼ਿਸ਼ ਆ ਪਰਿਵਾਰ ਦੇ ਉੱਪਰ, ਕਿਉਂਕਿ ਘਰ ਛੱਡਣਾ, ਮਿੱਟੀ ਛੱਡਣੀ, ਧਰਤੀ ਛੱਡਣੀ ਬਹੁਤ ਔਖੀ ਆ ਗਈ। ਜਦੋਂ ਪੰਜਾਬ ਦੀ ਧਰਤੀ ਤੇ ਆਏ, ਕਹਿੰਦੇ ਇੱਥੇ ਜਦੋਂ ਸਭ ਕੁਝ ਛੱਡ ਕੇ ਉਹਨਾਂ ਦੇ ਕਹਿੰਦੇ ਸਰਕਾਰ ਨੇ ਉਹਨਾਂ ਨੂੰ ਕਹਿੰਦੇ ਪੱਚੀ ਏਕੜ ਜ਼ਮੀਨ ਉਹਨਾਂ ਨੂੰ ਦਿੱਤੀ। ਸਮਾਂ ਗੁਜ਼ਰਦਾ ਗਿਆ, ਚੱਲਦਾ ਗਿਆ। ਅੱਜ ਕੱਲ੍ਹ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਬੁੱਟਰ ਪਿੰਡ ਹੈ, ਬੁੱਟਰ ਕਲਾਂ, ਉੱਥੇ ਵੀ ਅੱਜ ਉਸ ਨਗਰ ਦੇ ਵਿੱਚ ਰਹਿਣ ਲੱਗੇ। ਜਦੋਂ ਆਪਣਾ ਪੱਚੀ ਏਕੜ ਜ਼ਮੀਨ ਮਿਲੀ, ਹੌਲੀ ਹੌਲੀ ਕਰੇ ਮਿਹਨਤ ਕੀਤੀ ਪਰਿਵਾਰ ਦੇ ਬੱਚਿਆਂ ਨੇ, ਪੱਚੀ ਕਿੱਲੇ ਹੋਰ ਬਣਾ ਲਏ, ਪੰਜਾਹ ਕਿੱਲੇ ਹੋ ਗਏ ਜ਼ਮੀਨ ਦੇ। ਉਹ ਪਹਿਲਾਂ ਵਾਂਗੂ ਜ਼ਮੀਨ, ਪੈਸਾ, ਚੰਗਾ ਕਾਰੋਬਾਰ। ਹੁਣ ਜਦੋਂ ਦੇ ਪੰਜਾਬ ਦੀ ਧਰਤੀ ਤੇ ਆਏ ਨੇ, ਕਹਿੰਦੇ ਉਹਨਾਂ ਦੀ ਇੱਕ ਅੱਲ ਪੈਣ ਲੱਗੀ, ਲੋਕ ਜੈਲਦਾਰ ਜੈਲਦਾਰ ਸਾਹਿਬ ਜੀ ਕਹਿੰਦੇ ਨੇ।
ਸਮਾਂ ਲੰਘਦਾ ਗਿਆ, ਕਹਿੰਦੇ ਹੁਣ ਜੈਲਦਾਰ ਸਾਹਿਬ ਪੈਸਾ ਜ਼ਮੀਨ ਬੜਾ ਕੁਝ ਹੈਗਾ, ਸਾਰੀਆਂ ਸੁੱਖ ਸਹੂਲਤਾਂ ਨੇ, ਪਰ ਇੱਕ ਚਿੰਤਾ ਵੜ ਵੜ ਕੇ ਜੈਲਦਾਰ ਜੀ ਨੂੰ ਖਾਣ ਲੱਗ ਗਈ। ਪੈਸੇ ਨੂੰ, ਜ਼ਮੀਨ ਨੂੰ ਸਾਂਭਣ ਵਾਲਾ ਘਰ ਦੇ ਵਿੱਚ ਕੋਈ ਨਹੀਂ, ਅੱਗੇ ਪੀੜ੍ਹੀ ਕਿਵੇਂ ਚੱਲੇਗੀ? ਪੁੱਤਰ ਵਿਆਹਿਆ ਹੋਇਆਗਾ, ਪਰ ਘਰ ਦੇ ਵਿੱਚ ਕੋਈ ਪੋਤਰਾ ਨਹੀਂ। ਜੈਲਦਾਰ ਸਾਹਿਬ ਜੀ ਨੂੰ ਕਹਿੰਦੇ ਇਹ ਚਿੰਤਾ ਵੜ ਵੜ ਕੇ ਖਾਣ ਲੱਗ ਗਈ ਦਿਨ ਰਾਤ। ਇਸੇ ਚਿੰਤਾ ਦੇ ਵਿੱਚ ਹੌਲੀ ਹੌਲੀ ਡਿਪਰੈਸ਼ਨ ਵਿੱਚ ਚਲੇ ਗਏ, ਸਰੀਰ ਨੂੰ ਦੁੱਖ ਲੱਗ ਗਏ, ਐਸਾ ਰੋਗ ਲੱਗ ਗਿਆ। ਇਸੇ ਚਿੰਤਾ ਦੇ ਵਿੱਚ ਕਹਿੰਦੇ ਹੌਲੀ ਹੌਲੀ ਜੈਲਦਾਰ ਸਾਹਿਬ ਇੱਕ ਦਿਨ ਦੁਨੀਆ ਨੂੰ ਛੱਡ ਕੇ ਅਲਵਿਦਾ ਕਹਿ ਕੇ ਚਲੇ ਗਏ। ਮਗਰ ਪੁੱਤਰ ਨੂੰ ਘਰਵਾਲੀ, ਉਸੇ ਅੰਗ ਦੇ ਨਾਲ ਲੋਕ ਉਹਦੇ ਪੁੱਤਰ ਨੂੰ ਵੀ ਜੈਲਦਾਰ ਸਾਹਿਬ ਕਹਿੰਦੇ ਨੇ। ਹੁਣ ਪੁੱਤਰ ਨੂੰ ਵੀ ਜੈਲਦਾਰ ਸਾਹਿਬ ਕਹਿ ਕੇ ਬੁਲਾਉਂਦੇ ਨੇ, ਉਹਨੂੰ ਵੀ ਸੋਚ ਵੜ ਵੜ ਕੇ ਖਾਣ ਲੱਗ ਗਈ। ਬੜੇ ਵੈਦ ਹਕੀਮ ਬੜਿਆਂ ਦੇ ਕੋਲੇ ਗਏ, ਕਿਤੋਂ ਕੁਝ ਨਾ ਮਿਲਿਆ। ਜਿੱਥੇ ਵੀ ਕਹਿੰਦਾ ਉੱਥੇ ਹੀ ਜਾਂਦੇ ਨੇ, ਕਿਉਂਕਿ ਦੁਖੀ ਬੰਦੇ ਨੂੰ ਜਿੱਥੇ ਵੀ ਕੋਈ ਕਹਿੰਦੇ ਪਿਆਰ ਜਾਂਦਾ ਹੈਗਾ। ਸਮਾਂ ਲੰਘਦਾ ਗਿਆ, ਕਹਿੰਦੇ ਇੱਕ ਦਿਨ ਕਿਸੇ ਜੋਤਸ਼ੀ ਦੇ ਕੋਲ ਚਲੇ ਗਏ, ਪੁੱਛਿਆ, ਕੁੰਡਲੀ ਵੇਖੀ, ਸਭ ਕੁਝ ਵੇਖਿਆ। ਜੋਤਸ਼ੀ ਕਹਿਣ ਲੱਗਾ, ਜੈਲਦਾਰ ਸਾਹਿਬ, ਤੁਹਾਡੇ ਤਾਂ ਕਰਮਾਂ ਦੇ ਵਿੱਚ ਹੀ ਕੋਈ ਬੱਚੇ ਹੀ ਨਹੀਂ ਹੋਣੇ, ਤੁਸੀਂ ਬੱਚੇ ਦਾ ਮੂੰਹ ਹੀ ਨਹੀਂ ਵੇਖਿਆ, ਨਹੀਂ ਵੇਖਣਾ ਜ਼ਿੰਦਗੀ ਦੇ ਵਿੱਚ, ਮੈਂ ਸਭ ਕੁਝ ਵੇਖ ਲਿਆ। ਆਸ ਚਲੀ ਗਈ, ਐਸੀ ਆਸ ਚਲੀ ਗਈ, ਸਭ ਕੁਝ ਜਦੋਂ ਕਿਤੇ ਭਰੋਸਾ ਟੁੱਟ ਗਿਆ। ਅੱਗੇ ਜਿੱਥੇ ਵੀ ਕੋਈ ਕਹਿੰਦਾ ਅਸੀਂ ਜਾਂਦੇ ਸੀ, ਮੱਥਾ ਟੇਕਦੇ ਸੀ, ਬੜਾ ਕੁਝ ਮੰਨਦੇ ਸੀ, ਪਰ ਭਰੋਸਾ ਚਲਿਆ ਟੁੱਟ ਗਿਆ। ਹੁਣ ਜਦੋਂ ਵੀ ਕੋਈ ਕਿਸੇ ਦੀ ਕੋਈ ਗੱਲ ਕਰਦਾ, ਉਹਦੀ ਘਰ ਵਾਲੀ ਹੁਣ ਕਹਿੰਦੇ ਬੜੇ ਉੱਚੇ ਸ਼ਬਦ ਬੋਲਦਾ ਵੀ ਮੈਂ ਕਿਸੇ ਨੂੰ, ਮੈਂ ਰੱਬ ਰੱਬ ਨੂੰ ਨਹੀਂ ਮੰਨਦਾ, ਕਿਸੇ ਨੂੰ ਨਹੀਂ ਮੰਨਦਾ ਮੈਂ, ਮੇਰੇ ਭਾਅ ਦਾ ਰੱਬ ਹੈ ਹੀ ਨਹੀਂ ਦੁਨੀਆ ਤੇ। ਮੈਂ ਬੜੇ ਪੀਰ ਫਕੀਰ ਬਣਾਏ, ਬੜਿਆਂ ਦੇ ਕੋਲੇ ਗਿਆ, ਪਰ ਕੁਝ ਨਹੀਂ ਮਿਲਿਆ। ਕੁੰਡਲੀ ਵਿਖਾਈ, ਸਭ ਕੁਝ ਵੇਖਿਆ, ਜੋਤਸ਼ੀ ਵੀ ਜੋਤਸ਼ੀ ਨੇ ਕਹਿ ਦਿੱਤਾ ਤੁਹਾਡੇ ਤਾਂ ਕਰਮਾਂ ਦੇ ਵਿੱਚ ਹੀ ਨਹੀਂ, ਜਿੱਥੇ ਮਰਜ਼ੀ ਚਲੇ ਜਾਓ।
ਹੁਣ ਜੈਲਦਾਰ ਸਾਹਿਬ ਨੂੰ ਵੀ ਚਿੰਤਾ ਵੜ ਵੜ ਕੇ ਖਾਣ ਲੱਗ ਪਈ। ਹੁਣ ਜਿਹੜਾ ਵੀ ਘਰ ਦੇ ਵਿੱਚ ਕੋਈ ਸਾਧੂ ਸੰਤ ਆਉਂਦਾ, ਕਹਿੰਦੇ ਗੁੱਸੇ ਦੇ ਵਿੱਚ ਬੋਲਦਾ, ਕਹਿੰਦੇ ਉੱਚੇ ਸ਼ਬਦ ਬੋਲਦਾ ਹੈਗਾ, ਕਈ ਵਾਰੀ ਤਾਂ ਗਾਲਾਂ ਵੀ ਕੱਢਣ ਲੱਗ ਜਾਂਦਾ ਜੈਲਦਾਰ ਸਾਹਿਬ ਵੀ ਚਲੇ ਜਾ, ਮੇਰੇ ਘਰ ਕੀ ਕਰਨ ਆਇਆ, ਭਰੋਸੇ ਉੱਠ ਗਿਆ, ਮੈਂ ਰੱਬ ਨੂੰ ਨਹੀਂ ਮੰਨਦਾ। ਕੀ ਹੋਇਆ? ਕਹਿੰਦੇ ਇੱਕ ਦਿਨ ਜੈਲਦਾਰ ਸਾਹਿਬ ਕਿਤੇ ਕੰਮ ਬਾਹਰ ਚਲੇ ਗਏ। ਜਦੋਂ ਬਾਹਰ ਚਲੇ ਗਏ, ਕਹਿੰਦੇ ਇੱਕ ਵਾਰੀ ਕੋਈ ਮਹਾਂਪੁਰਸ਼ ਆਏ, ਪਹੁੰਚੇ ਹੋਏ ਗੁਰੂ ਕੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਲੰਗਰਾਂ ਦੇ ਰਸਦ ਲੈਣ ਵਾਸਤੇ, ਪਿੰਡ ਦੇ ਵਿੱਚੋਂ ਇਕੱਠੀ ਕਰਨ ਵਾਸਤੇ। ਨਗਰ ਦੇ ਚੱਕਰ ਲਾਉਂਦੇ ਲਾਉਂਦੇ ਕਹਿੰਦੇ ਇਹਨਾਂ ਦਾ ਵੀ ਆ ਕੇ ਕੁੰਡਾ ਖੜਕਾਇਆ ਜੈਲਦਾਰ ਸਾਹਿਬ ਦਾ ਵੀ। ਹੁਣ ਘਰੇ ਕੱਲੀ ਉਹਦੇ ਘਰ ਵਾਲੀ ਪਤਨੀ ਆ। ਜਦੋਂ ਕੁੰਡਾ ਖੜਕਾਇਆ, ਬਾਹਰ ਖੁੱਲਿਆ, ਆਓ ਜੀ। ਕਹਿੰਦੇ ਅਸੀਂ ਗੁਰੂ ਕੀ ਨਗਰੀ ਤੋਂ ਸ੍ਰੀ ਹਰਿਮੰਦਰ ਸਾਹਿਬ ਤੋਂ ਗੁਰੂ ਰਾਮਦਾਸ ਦੇ ਘਰ ਦੇ ਵਿੱਚੋਂ ਆਏ ਹਾਂ, ਲੰਗਰਾਂ ਰਸਦ ਇਕੱਠੀ ਕਰ ਰਹੇ ਹਾਂ, ਤੁਸੀਂ ਵੀ ਕੁਝ ਨਾ ਕੁਝ ਹਿੱਸਾ ਪਾਓ। ਹੁਣ ਜੈਲਦਾਰ ਸਾਹਿਬ ਕਹਿਣ ਲੱਗੇ, ਕਹਿੰਦੇ ਜੀ ਪਾ ਦਿੰਦੇ ਹਾਂ, ਕੁਝ ਨਾ ਕੁਝ ਹਿੱਸਾ ਪਾਉਣ ਲੱਗੇ। ਜਦੋਂ ਕਹਿੰਦੇ ਰਸਦ ਪਾਉਣ ਲੱਗੇ ਤੇ ਕਹਿਣ ਲੱਗੇ, ਕਹਿੰਦੇ ਭਾਈ ਕੱਲੀ ਰਸਦ ਨਹੀਂ, ਸਾਨੂੰ ਭੁੱਖ ਬਹੁਤ ਲੱਗੀ ਹੈ ਪ੍ਰਸ਼ਾਦੇ ਦੀ, ਭੋਜਨ ਦੀ, ਸਾਨੂੰ ਭੋਜਨ ਵੀ ਛਕਾਓ। ਹੁਣ ਜੈਲਦਾਰ ਦੇ ਘਰ ਵਾਲੇ ਬੜੀ ਕਾਹਲੀ ਕਰਦੇ ਵੀ ਜੇ ਕਿਤੇ ਜੈਲਦਾਰ ਨੂੰ ਪਤਾ ਲੱਗ ਆਵੇਗਾ, ਉੱਚੇ ਸ਼ਬਦ ਬੋਲੇਗਾ, ਕੀ ਪਤਾ ਕੀ ਗਾਲੀ ਦੇਵੇਗਾ, ਤੂੰ ਚਲੇ ਜਾਓ। ਉਹਨਾਂ ਦਾ ਸੁਭਾਅ ਨਹੀਂ, ਬੜਾ ਤੇਜ਼, ਬੜਾ ਗਰਮ ਸੁਭਾਅ ਦਾ, ਜੇ ਆ ਗਏ ਪਤਾ ਨਹੀਂ ਕੀ ਬੋਲਣਗੇ। ਉਹ ਕਹਿੰਦੇ ਨਹੀਂ, ਅਸੀਂ ਬਿਨਾਂ ਭੋਜਨ ਤੋਂ ਨਹੀਂ ਜਾਣਾ, ਰਸਦ ਵੀ ਲੈ ਕੇ ਜਾਵਾਂਗੇ, ਭੋਜਨ ਵੀ ਛਕਾਂਗੇ। ਚਲੋ ਉਹਦੀ ਘਰਵਾਲੀ ਨੇ ਕਹਿੰਦੇ ਭੋਜਨ ਵੀ ਤਿਆਰ ਕੀਤਾ, ਪ੍ਰਸ਼ਾਦਾ ਤਿਆਰ ਕੀਤਾ, ਰਸਦ ਵੀ ਦਿੱਤੀ ਵੀ ਹੁਣ ਵੀ ਕਹਿੰਦੇ ਛੇਤੀ ਚਲੇ ਜਾਓ। ਉਹ ਕਹਿੰਦੇ ਨਹੀਂ, ਆਏ ਕਿਵੇਂ, ਜਿਹੜੇ ਘਰ ਦੇ ਵਿੱਚੋਂ ਰਸਦ ਵੀ ਮਿਲੀ ਗੁਰੂ ਕੇ ਲੰਗਰਾਂ ਦੇ ਵਾਸਤੇ, ਗੁਰੂ ਘਰ ਵਾਸਤੇ, ਤੇ ਇੰਨੀ ਸੰਗਤ ਨੂੰ ਭੋਜਨ ਵੀ ਛਕਾਇਆ, ਅਸੀਂ ਕਿਰਤ ਕਰਨੀ, ਅਸੀਂ ਗੁਰੂ ਦੇ ਅੱਗੇ ਅਰਦਾਸ ਕਰਨੀ ਆ। ਕਹਿੰਦੇ ਭਾਈ ਦੱਸੋ ਅਰਦਾਸ ਕਿਵੇਂ ਕਰੀਏ?
ਜੈਲਦਾਰ ਦੇ ਘਰ ਵਾਲੀ ਕਹਿਣ ਲੱਗੀ, ਕਹਿੰਦੀ ਅਰਦਾਸਾਂ ਤਾਂ ਕਰ ਕਰਕੇ ਥੱਕ ਗਏ, ਮਿਲਦਾ ਤਾਂ ਕੁਝ ਨਹੀਂ, ਉਮਰ ਬਹੁਤ ਹੋ ਗਈ। ਸਾਨੂੰ ਜੋਤਸ਼ੀਆਂ ਨੇ, ਜੋਗੀਆਂ ਨੇ, ਨਾਥਾਂ ਨੇ, ਸਭ ਨੇ ਕਹਿ ਦਿੱਤਾ ਵੀ ਤੁਹਾਡੇ ਤਾਂ ਔਲਾਦ ਹੀ ਨਹੀਂ ਕਰਮਾਂ ਦੇ ਵਿੱਚ, ਕੁਝ ਨਹੀਂ ਮਿਲਣਾ, ਕੀ ਕਰੋਗੇ ਅਰਦਾਸ? ਜ਼ਮੀਨ ਪੈਸਾ ਬੜਾ ਕੁਝ ਸੀ ਪਰ ਸਾਂਭਣ ਵਾਲਾ ਨਹੀਂ, ਸਭ ਕੁਝ ਕਰਕੇ ਵੇਖ ਲਿਆ, ਕੁਝ ਨਹੀਂ ਮਿਲਣਾ ਤੇ ਨਾ ਹੀ ਆਉਣਾ, ਉਮਰ ਬਹੁਤ ਹੋ ਗਈ। ਹੁਣ ਮਹਾਂਪੁਰਸ਼ ਪਹੁੰਚੇ ਹੋਏ। ਬੀਬੀ ਜਿਹੜੀ ਗੱਲ ਤੂੰ ਕਹਿੰਦੀ ਹੈ ਵੀ ਡਾਕਟਰ ਵੈਦਾਂ ਨੇ, ਜੋਤਸ਼ੀਆਂ ਨੇ, ਸਭ ਨੇ ਜਵਾਬ ਦੇ ਦਿੱਤਾ, ਪਰ ਯਾਦ ਰੱਖੀ ਜਦੋਂ ਵੱਡੇ ਦੁਨੀਆ ਦੇ ਵਿੱਚ ਡਾਕਟਰ, ਵੈਦ, ਹਕੀਮ ਦੁਨੀਆ ਦੇ ਸਾਰੀ ਜਵਾਬ ਦੇ ਦੇ ਉੱਥੇ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ। ਉਹਦੇ ਦਰ ਤੋਂ, ਉਹਦੇ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਮੁੜਿਆ, ਜਿਹੜੇ ਵੀ ਗਏ ਝੋਲੀਆਂ ਭਰ ਕੇ ਲੈ ਕੇ ਆਏ। ਕਹਿੰਦੇ ਫਿਰ ਮਹਾਂਪੁਰਸ਼ਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਸਾਰੀ ਸੰਗਤ ਨੇ ਜਿਹਨਾਂ ਨੇ ਭੋਜਨ ਛਕਿਆ, ਸੱਚੇ ਪਾਤਸ਼ਾਹ ਜੀ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸੱਚੇ ਪਾਤਸ਼ਾਹ ਜੀ, ਇਹ ਪਰਿਵਾਰ ਦੀ ਜਿਹੜੀ ਭਾਵਨਾ ਹੈ ਪੂਰੀ ਕਰਨੀ, ਘਰ ਦੇ ਵਿੱਚ ਬੱਚੇ ਦੀ ਧੀ ਦੀ ਦਾਤ ਦੇਣੀ ਮਹਾਰਾਜ। ਇਹ ਅਰਦਾਸ ਆ ਸੰਗਤ ਦੀ। ਧੰਨ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਮਹਾਂਪੁਰਸ਼ਾਂ ਨੇ ਅਰਦਾਸ ਕੀਤੀ। ਕਹਿੰਦੇ ਅਰਦਾਸ ਕਰਕੇ ਤੇ ਮਹਾਂਪੁਰਸ਼ ਰਸਤ ਲੈ ਕੇ ਚਲੇ ਗਏ। ਸਮਾਂ ਲੰਘਦਾ ਗਿਆ। ਜਦੋਂ ਤੱਕ ਨੇ ਛੇ ਮਹੀਨੇ ਲੰਘੇ, ਅਲਟਰਾਸਾਊਂਡ ਕਰਾਇਆ ਕਿ ਡਾਕਟਰ ਦੇ ਕੋਲ ਚਲੇ ਗਏ, ਸਕੈਨ ਕਰਾਈ ਜਦੋਂ ਕਹਿੰਦੇ ਡਾਕਟਰ ਨੇ ਬੁਲਾ ਕੇ ਜੈਲਦਾਰ ਸਾਹਿਬ ਨੂੰ ਕਿਹਾ, ਜੈਲਦਾਰ ਸਾਹਿਬ ਜੀ ਤੁਹਾਨੂੰ ਵਧਾਈਆਂ ਹੋਣ, ਤੁਸੀਂ ਪਿਤਾ ਬਣਨ ਵਾਲੇ ਹੋ। ਜੈਲਦਾਰ ਜੀ ਦੇ ਪੈਰ ਭਾਰੇ ਨੇ। ਕਹਿੰਦੇ ਜਦੋਂ ਜੈਲਦਾਰ ਸਾਹਿਬ ਨੂੰ ਇਹ ਗੱਲ ਦਾ ਪਤਾ ਲੱਗਿਆ, ਕਹਿੰਦੇ ਬੜਾ ਖੁਸ਼ ਹੋਇਆ, ਉੱਚੀ ਉੱਚੀ ਕਹਿੰਦੇ ਬੜਾ ਖੁਸ਼ ਹੋਇਆ, ਹੱਸ ਰਿਹਾ। ਤੇ ਜੈਲਦਾਰ ਸਾਹਿਬ ਦੇ ਵੀ ਕੰਨਾਂ ਦੇ ਵਿੱਚ ਆਵਾਜ਼ ਪਈ ਵੀ ਤੁਸੀਂ ਇੱਕ ਦਿਨ ਮਾਂ ਬਣਨਾ। ਹੁਣ ਜਦੋਂ ਇੰਨੇ ਸਾਲ ਹੋ ਗਏ ਵਿਆਹੀ ਨੂੰ, ਉਮਰ ਬਹੁਤ ਹੋ ਚੁੱਕੀ ਸੀ, ਕਾਲਿਆਂ ਤੋਂ ਚਿੱਟੇ ਹੋ ਗਏ ਸੀ, ਅੱਜ ਖੁਸ਼ੀ ਦੀ ਲਹਿਰ ਸਾਂਭੀ ਨਹੀਂ ਜਾਂਦੀ। ਹੁਣ ਜ਼ਮੀਨ, ਅਮੀਰੀ, ਧਨ ਦੌਲਤ ਬੜਾ ਕੁਝ ਸੀ, ਇੱਕ ਘਰ ਦੇ ਵਿੱਚ ਪੱਕੀ ਨਰਸ ਰੱਖ ਲਈ ਸਾਂਭਣ ਵਾਸਤੇ।
ਸਮਾਂ ਲੰਘਦਾ ਗਿਆ, ਲੰਘਦਾ ਗਿਆ। ਕਹਿੰਦੇ ਇੱਕ ਦਿਨ ਕੀ ਹੋਇਆ, ਕਿਤੇ ਬੱਚਾ ਸੀ ਪੇਟ ਦੇ ਵਿੱਚ, ਪੁੱਠਾ ਹੋ ਗਿਆ, ਪਾਣੀ ਭਰ ਗਿਆ। ਤੇ ਨਰਸ ਨੇ ਕਹਿੰਦਾ ਵੀ ਛੇਤੀ ਇਹਨੂੰ ਸ਼ਹਿਰ ਲੈ ਕੇ ਜਾਓ। ਜੈਲਦਾਰ ਸਾਹਿਬ ਨੇ ਗੱਡੀ ਕੱਢੀ ਤੇ ਗੱਡੀ ਦੇ ਵਿੱਚ ਪਾ ਕੇ ਜਦੋਂ ਸ਼ਹਿਰ ਲੈ ਕੇ ਗਏ, ਚੈੱਕਅਪ ਕੀਤਾ, ਡਾਕਟਰ ਨੇ ਕਹਿੰਦੇ ਸਿਰ ਹਿਲਾ ਕੇ ਨਾ ਕਰ ਦਿੱਤੀ ਕਿ ਜੈਲਦਾਰ ਸਾਹਿਬ ਅੱਧਾ ਘੰਟਾ ਉੱਪਰ ਦੀ ਬੀਤ ਗਿਆ, ਅੱਧਾ ਘੰਟਾ ਉੱਪਰ ਦੀ ਲੰਘ ਗਿਆ। ਕੀ ਗੱਲ? ਜੈਲਦਾਰ ਜੀ ਸਾਹਿਬ ਤਾਂ ਸਰੀਰ ਛੱਡ ਕੇ ਦੁਨੀਆ ਨੂੰ ਅਲਵਿਦਾ ਕਹਿ ਗਏ। ਜਦੋਂ ਕਹਿੰਦੇ ਜੈਲਦਾਰ ਜੀ ਦੇ ਕਹਿੰਦੇ ਕੰਨਾਂ ਦੇ ਵਿੱਚ ਆਵਾਜ਼ ਪਈ ਵੀ ਸਰੀਰ ਪੰਜ ਕੋਸ ਛੱਡ ਕੇ ਇਹ ਚਲੀ ਗਈ, ਮੌਤ ਹੋ ਗਈ। ਕਹਿੰਦੇ ਜੈਲਦਾਰ ਸਾਹਿਬ ਧਾਹਾਂ ਮਾਰ ਕੇ ਰੋਣ ਲੱਗੇ, ਰੱਬਾ ਜੇ ਬੱਚਾ ਨਹੀਂ ਸੀ ਦੇਣਾ ਤਾਂ ਜੀਵਨ ਸਾਥੀ ਕਿਉਂ ਖੋਹ ਲਿਆ, ਇਹਨੂੰ ਤਾਂ ਰੱਖ ਦਿੰਦਾ, ਜਿਹਦੇ ਨਾਲ ਜ਼ਿੰਦਗੀ ਗੁਜ਼ਾਰਨੀ ਸੀ ਉਹ ਵੀ ਖੋਹ ਲਿਆ ਮੇਰੇ ਕੋਲੋਂ, ਬੱਚਾ ਨਾ ਦਿੰਦਾ ਮੇਰਾ ਮੇਰਾ ਜੀਵਨ ਸਾਥੀ ਵੀ ਖੋਹ ਲਿਆ। ਧਾਹਾਂ ਮਾਰ ਕੇ ਰੋਣ ਲੱਗ ਪਿਆ। ਜਦੋਂ ਕਹਿੰਦੇ ਗੱਡੀ ਵਿੱਚ ਪਾਇਆ ਸਰੀਰ, ਡੈਡ ਬੋਡੀ ਰੱਖੀ, ਆ ਕੇ ਸਾਰੀ ਤਿਆਰੀ ਕਰਕੇ ਕਹਿੰਦੇ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਗਏ, ਚਿਖਾ ਬਣਾਈ, ਲੱਕੜਾਂ ਚਿਣੀਆਂ ਗਈਆਂ, ਉੱਪਰ ਧਰਿਆ ਸਰੀਰ। ਸਰੀਰ ਦੇ ਉੱਪਰ ਜਦੋਂ ਕਹਿੰਦੇ ਲੱਕੜੀਆਂ ਰੱਖੀਆਂ, ਚਿਖਾ ਨੂੰ ਅੱਗ ਦਿੱਤੀ। ਜਦੋਂ ਜਦੋਂ ਚਿਖਾ ਨੂੰ ਕਹਿੰਦੇ ਅੱਗ ਦਿੱਤੀ, ਲੱਕੜਾਂ ਹਿੱਲੀਆਂ ਉੱਪਰੋਂ, ਕੁਝ ਲੱਕੜਾਂ ਡਿੱਗੀਆਂ। ਕਹਿੰਦੇ ਜਦੋਂ ਲੱਕੜਾਂ ਡਿੱਗੀਆਂ, ਕਹਿੰਦੇ ਐਸਾ ਕਿ ਚਮਤਕਾਰ ਹੋਇਆ, ਜਦੋਂ ਕਹਿੰਦੇ ਸਰੀਰ ਲੱਕੜਾਂ ਦੇ ਉੱਪਰ ਪਿਆ, ਡਿੱਗੇ ਜਦੋਂ ਲੱਕੜਾਂ, ਕਹਿੰਦੇ ਪੇਟ ਦਾ ਐਸਾ ਪੜਾਕਾ ਪਿਆ, ਕਹਿੰਦੇ ਵਿੱਚੋਂ ਬੱਚਾ ਨਿਕਲ ਕੇ ਦੂਰ ਜਾ ਕੇ ਡਿੱਗ ਗਿਆ। ਜਦੋਂ ਬੱਚੇ ਨੂੰ ਚੁੱਕਿਆ, ਛੇਤੀ ਛੇਤੀ ਕਹਿੰਦੇ ਸ਼ਹਿਰ ਲੈ ਕੇ ਗਏ, ਚੈੱਕਅਪ ਕਰਵਾਇਆ, ਕਹਿੰਦੇ ਨਾਰਮਲ ਬੱਚਾ, ਸਵਾਹ ਚੱਲਦੇ ਨੇ, ਸਹੀ ਸਲਾਮਤ ਆ। ਜਦੋਂ ਬੱਚੇ ਦੇ ਵੱਲ ਵੇਖਿਆ, ਕਹਿੰਦੇ ਸਹੀ ਆ। ਕਹਿੰਦੇ ਚੈੱਕਅਪ ਕਰਕੇ ਜੈਲਦਾਰ ਸਾਹਿਬ ਬੜੇ ਖੁਸ਼ ਹੋਏ। ਇੱਕ ਪਾਸੇ ਮਨ ਦੁਖੀ ਵੀ ਆ ਵੀ ਜੀਵਨ ਸਾਥੀ ਦੁਨੀਆ ਤੋਂ ਚਲਿਆ ਗਿਆ, ਪਰ ਇੱਕ ਪਾਸੇ ਰੱਬ ਨੇ ਬੱਚਾ ਵੀ ਦੇ ਦਿੱਤਾ, ਇੱਕ ਪਾਸੇ ਰੱਬ ਨੇ ਉਹ ਬੱਚਾ ਵੀ ਦੇ ਦਿੱਤਾ। ਪਰ ਇਹਨੂੰ ਪਤਾ ਲੱਗਿਆ ਗੱਲ ਦਾ ਵੀ ਇੱਕ ਵਾਰੀ ਮਹਾਂਪੁਰਸ਼ ਆਏ ਸੀ ਗੁਰੂ ਰਾਮਦਾਸ ਦੇ ਘਰ ਦੇ ਵਿੱਚੋਂ, ਇਹ ਸਾਰੀ ਰਾਤ ਸਭ ਕਿਰਪਾ ਗੁਰੂ ਰਾਮਦਾਸ ਦੀ ਹੋਈ ਹੈ।
ਕਹਿੰਦੇ ਜਿੱਥੇ ਜੈਲਦਾਰ ਨੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਸੀ, ਕਹਿੰਦੇ ਆਪਣੀ ਜਗ੍ਹਾ ਦੇ ਵਿੱਚ, ਉੱਥੇ ਕਹਿੰਦੇ ਕਿ ਉਹਨੇ ਕਲੋਨੀ ਬਣਾਈ ਉਸ ਬੱਚੇ ਦੇ ਨਾਮ ਦੇ ਉੱਪਰ ਤੇ ਆਪਣੇ ਪਤਨੀ ਦੇ ਉੱਪਰ। ਸਾਰੀ ਕਲੋਨੀ ਕੱਟ ਕੇ ਗਰੀਬਾਂ ਨੂੰ ਵੰਡੀ ਗਈ, ਦਾਨ ਕੀਤਾ, ਪਰ ਅੱਜ ਉਹ ਪਰਿਵਾਰ ਸੁਖੀ ਵਸਦਾ ਗਾ। ਅੱਜ ਉਹਨਾਂ ਦੀ ਲਾਲ ਪੀੜ੍ਹੀ ਚੱਲਦੀ ਆ। ਕਹਿਣ ਦਾ ਭਾਵ ਇਹੀ ਹੈ ਪਿਆਰੋ, ਜਦੋਂ ਦੁਨੀਆ ਦੇ ਵੈਦ, ਹਕੀਮ, ਡਾਕਟਰ ਜਵਾਬ ਦੇ ਦੇਣਗੇ ਨਾ, ਪਰ ਇੱਕ ਇੱਕੋ ਇੱਕੋ ਘਰ ਆ। ਉਹ ਕਿਹੜਾ ਘਰ? ਗੁਰੂ ਰਾਮਦਾਸ ਦਾ, ਗੁਰੂ ਨਾਨਕ ਪਾਤਸ਼ਾਹ ਦਾ। ਇਹ ਯਾਦ ਰੱਖਿਓ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਸੱਚੇ ਪਾਤਸ਼ਾਹ ਜੀ, ਤੇਰੇ ਘਰ ਦੇ ਵਿੱਚ ਕਾਹਦੀ ਤੋਟ ਆ ਗਈ? ਇੱਥੇ ਜਿਹੜਾ ਵੀ ਆਵੇ, ਝੋਲੀਆਂ ਭਰ ਕੇ ਤੋਰਦੇ। ਇੱਥੇ ਬੜੇ ਆਏ, ਰੋਂਦੇ ਆਏ, ਹੱਸਦੇ ਗਏ ਤੇ ਅੱਜ ਵੀ ਜਾਂਦੇ ਨੇ। ਅੱਜ ਵੀ ਗੁਰੂ ਝੋਲੀਆਂ ਭਰਦਾ ਗਾ। ਕਿਤੇ ਜਾਓ, ਅੱਜ ਵੀ ਪਿੰਡ ਬੁੱਟਰ ਕਲਾਂ ਦੇ ਵਿੱਚ ਅੱਜ ਵੀ ਉਹਨਾਂ ਦੇ ਨਾਮ ਦੇ ਉੱਪਰ ਬੱਤੀ, ਉਹ ਨਾਮ ਅੱਜ ਵੀ ਅੱਗ ਪੈਂਦੀ ਹੈ। ਸ਼ਮਸ਼ਾਨ ਘਾਟ ਦੇ ਨਾਮ ਦੇ ਉੱਪਰ ਬੱਤੀ ਬਣੀ ਹੋਈ ਹੈ।